ਲਓ ਵੀ ਮਿੱਤਰੋ, ਇੱਕ ਟਰੈਕਟਰ ਤੁਹਾਨੂੰ ਦਿਖਾਉਣ ਲੱਗੇ ਅੱਜ ਆਪਾਂ। ਬਾਈ ਜੰਟੇ ਕੋਲੇ ਖੜੇ ਆ ਜੀ, ਸਵਰਾਜ ਖੜਾ ਜੀ 744। ਦੇਖ ਸਕਦੇ, ਪਹਿਲਾਂ ਕੰਡੀਸ਼ਨ ਦਿਖਾ ਦੇ ਟਰੈਕਟਰ ਦੀ। ਦੇਖ ਸਕਦੇ ਐਨ ਕੋਕਾ ਪੀਸ ਟਰੈਕਟਰ ਹੈ, ਛੱਡਣ ਵਾਲਾ ਟਰੈਕਟਰ ਨਹੀਂ, ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ। ਬਾਕੀ ਆਪਾਂ ਸਾਰੀ ਦੀ ਜਾਣਕਾਰੀ ਬਾਈ ਜੰਟੇ ਕੋਲ ਲਵਾਂਗੇ ਤੇ ਆਜੋ ਮਿਲਦੇ ਹਾਂ। ਕੀ ਹਾਲ ਆ ਬਾਈ ਜੀ?
ਵਧੀਆ ਵੀਰੇ, ਠੀਕ ਠਾਕ, ਵਧੀਆ ਵੀਰੇ, ਤੂੰ
ਹੋਰ ਠੀਕ ਠਾਕ ਹੋ ਜੀ? ਤੇ ਵਧੀਆ ਵਧੀਆ ਜੀ। ਤੇ ਭਾਈ ਵੀਰੇ, ਫਿਰ ਟਰੈਕਟਰ ਬਾਰੇ।
ਵੀਰ 744 ਵੀਰੇ।
ਠੀਕ ਆ ਜੀ।
ਥੋੜਾ ਚਿਰ ਬਾਅਦ ਆਇਆ ਯਾਰ ਕੀ ਟਰੈਕਟਰ।
ਹਾਂ, ਟਰੈਕਟਰ ਬਹੁਤ ਸੋਹਣਾ ਹਨਾ, ਲਓ ਉਧਰ ਟਰੈਕਟਰ ਤੁਸੀਂ ਦੇਖ ਸਕਦੇ ਹੋ।
ਟਰੈਕਟਰ ਚੰਗਾ, ਟਰੈਕਟਰ ਸਾਫ ਸੁਥਰਾ। ਟਾਇਰ ਮੂਹਰੇ ਚੰਗੇ ਆ, ਨਵੇਂ ਆ।
ਅੱਛਾ, ਆ ਨਵੇਂ ਟਾਇਰ ਆ ਵੀਰੇ।
ਬਾਕੀ ਰੇਟ ਛੋਟਾ, ਰੇਟ ਛੋਟਾ।
ਰੇਟ ਛੋਟਾ, ਹਾਂ, ਮੇਨ ਗੱਲ ਆ ਜਿਹੜੀ ਆਪਣੇ ਰੇਟ ਦੀ ਹਨਾ।
ਜਿਹੜੀ ਚੀਜ਼ ਆਪਣਾ ਹੁੰਦਾ ਜ਼ਿਆਦਾ ਰੇਟ ਤੇ ਫੋਕਸ ਹੁੰਦਾ ਰੇਟ ਤੇ।
ਹਾਂ ਬਿਲਕੁਲ।
ਟਰੈਕਟਰ ਇੰਜਨ ਗੇਅਰ ਦਾ ਪੂਰਾ ਚੰਗਾ ਹੋਊਗਾ।
ਠੀਕ ਆ ਜੀ।
ਕੋਈ ਬਲੋ ਨਹੀਂ ਟਰੈਕਟਰ ਦੀ, ਆਵਾਜ਼ ਨਹੀਂ ਹੈਗੀ।
ਠੀਕ ਆ ਜੀ।
ਮਗਰਲੇ ਹਿੱਸੇ ਦੀ। ਠੀਕ ਆ। ਬਾਕੀ ਚਲਾਈ ਚਲੂਈ ਬਹੁਤ ਸੋਹਣੀ ਹੈ।
ਚਲਾਈ ਬਹੁਤ ਸੋਹਣੀ ਹੈ।
ਲੈਂਕਾਂ ਲੁੱਕਾਂ ਚੈੱਕ ਕਰਾ ਦੇ, ਸਾਫ ਸੁਥਰਾ।
ਆਹ ਦਿਖਾ ਦੇ ਮਿੱਤਰਾ ਆਹ ਲੈਂਕਾਂ ਲੋਕਾਂ ਤੁਸੀਂ ਦੇਖ ਸਕਦੇ, ਟਰੈਕਟਰ ਵਧੀਆ ਹਾਲਤ ਦੇ ਵਿੱਚ ਪਿਆ ਤੇ ਸ਼ੋਰੇ
ਬਾਡੀ ਬੂਡੀ ਦਾ। ਮਗਾਟਾਂ ਮਗੂਟਾਂ ਦੇ ਅੰਦਰੋਂ ਚੈੱਕ ਕਰਾ ਦੇ, ਅੰਦਰੋਂ ਵੀ ਸਾਫ ਆ, ਰੈਮ ਰੂਮ ਪੂਰਾ ਸਾਫ ਹੈ।
ਹਾਂ, ਮਰਾੜ ਅੰਦਰੋਂ ਦਿਖਾ। ਆਹ ਮਰਾੜ ਮਿੱਤਰੋ ਤੁਸੀਂ ਦੇਖ ਸਕਦੇ, ਬਿਲਕੁਲ ਸਾਫ ਪਿਆ, ਰੈਮ ਰੂਮ ਬਹੁਤ ਸਾਫ ਪਿਆ ਨਾ ਬਾਈ। ਠੀਕ ਆ।
ਬੈਕ ਟਾਇਰ 45 ਪੈਸੇ ਹੈਗੇ ਟਰੈਕਟਰ ਦੇ।
ਆਹ 45 ਪੈਸੇ।
ਹਾਂਜੀ।
ਅਗਲੇ ਵੀਰੇ ਨਵੇਂ ਆ?
ਮੂਹਰਲੇ ਨਵੇਂ ਆ।
ਆਹ ਨਵੇਂ ਆ ਨਾ, ਪੱਕੇ ਟਾਇਰ ਹਨਾ।
ਬਾਕੀ ਟਰੈਕਟਰ ਆਏ ਆ ਵੀ ਸੁੱਕਾ ਪਿਆ ਯਾਰ,
ਸੁੱਕਾ ਹੀ ਪਿਆ ਵਾ, ਕਿਸੇ ਪਾਸੇ ਵੀ ਲੀਕ ਨਹੀਂ। ਅੰਦਰੋਂ ਦਿਖਾ ਦੇ ਆਹ ਦਿਖਾ ਦੇ ਇੱਧਰ।
ਟਰੈਕਟਰ ਅੰਦਰੋਂ ਚੈੱਕ ਕਰੋ। ਮਾਰ ਦੇ ਨਿਗਾਹ ਬਾਈ।
ਦੇਖ ਸਕਦੇ ਹੋ ਮਿੱਤਰੋ, ਟਰੈਕਟਰ ਬਹੁਤ ਸੋਹਣੀ ਹਾਲਤ, ਸੁੱਕਾ ਹੀ ਪਿਆ ਕਹਿਣ ਦਾ ਮਤਲਬ ਹਨਾ ਟਰੈਕਟਰ। ਰੇਡੀਏਟਰ ਦਿਖਾ ਦੇ ਮਾੜਾ ਜਿਹਾ, ਬਹੁਤ ਸੋਹਣੀ ਹਾਲਤ ਵਿੱਚ ਟਰੈਕਟਰ ਪਿਆ ਵਾ, 744 ਐਫਈ ਹਨਾ।
744।
ਟਾਈਮ ਬਾਅਦ ਆਇਆ ਆਪਣੇ ਕੋਲ ਹੈ।
ਟਾਈਮ ਬਾਅਦ ਆਇਆ।
ਇੰਨਾ ਹੀ ਲਿਆਉਣਾ।
ਹਾਂ, ਨਹੀਂ 44 ਆਪਾਂ ਖੁਸ਼ ਹੋ ਕੇ ਲੈਂਦੇ ਆ।
ਹਾਂ, ਵਿਕ ਵੀ ਜਾਂਦਾ ਨਾ।
ਆਪਣਾ ਵਿਕ ਵੀ ਜਾਂਦਾ ਯਾਰ। ਟਰੈਕਟਰ ਦਾ ਰੇਟ ਥੋੜੇ ਚ ਹੁੰਦਾ ਨਾ, ਤਾਂ ਛੇਤੀ ਵਿਕ।
ਹਾਂ, ਰੇਟ ਜਾਇਜ਼ ਹੁੰਦੇ ਆ ਬਿਲਕੁਲ।
ਰੇਟ ਜਾਇਜ਼।
ਇਹ ਕਿੰਨਾ ਮਾਡਲ ਹੈ ਵੀਰੇ ਜੰਟੇ?
ਇਹ 2003 ਮਾਡਲ ਆ ਵੀਰੇ।
3 ਮਾਡਲ ਆ, ਠੀਕ ਆ।
ਪੰਜਾਬ ਨੰਬਰ ਆ, ਦੂਜੇ ਨਾਂ ਤੇ।
ਦੂਜੇ ਨਾਮ ਆ, ਪੰਜਾਬ ਨੰਬਰ ਹਨਾ।
ਹਾਂਜੀ ਵੀਰੇ।
ਤੇ ਹਿੱਸਾ ਹੁੱਸਾ ਬਾਈ ਬਹੁਤ ਸਾਫ ਪਿਆ
ਹਿੱਸੇ ਤੇ ਟੈਚਿੰਗ ਹੈਗੀ ਹਲਕੀ ਜਿਹੀ।
ਹਨਾ। ਵੈਸੇ ਸਾਫ ਪਿਆ ਹਨਾ ਹਿੱਸਾ।
ਰੰਗ ਇਹ ਨਾ ਥੋੜਾ ਜਿਹਾ ਛਿੱਲਿਆ ਜਿਹਾ ਜ਼ਿਆਦਾ ਹੀ।
ਅੱਛਾ, ਉਹ ਟੱਚਿੰਗ ਆ ਮਾੜੀ ਮੋਟੀ।
ਹਾਂ, ਕੱਲੇ ਹਿੱਸੇ ਤੇ ਆ।
ਠੀਕ, ਕੱਲੇ ਹਿੱਸੇ ਤੇ ਹੀ ਆ।
ਹਾਂ, ਮਾੜੀ ਮੋਟੀ ਲਿੰਕ ਆ ਬਾਕੀ ਟਾਇਰ ਮੂਹਰਲੇ ਨਵੇਂ ਆ।
ਬਾਕੀ ਓਰੀਜਨਲ ਆ ਹਨਾ। ਆਹ ਟਾਇਰ ਨਵੇਂ ਆ। ਪਿਛਲੇ ਹੈਗੇ 45 ਪੈਸੇ।
ਇਹ ਆ ਟਰੈਕਟਰ ਵਾਹ ਕੇ ਲੈ ਜਾਓ ਵੀਰੇ।
ਵਾਹ ਕੇ ਚੈੱਕ ਕਰ
ਹਾਂ, ਕੋਈ ਬਲੋ ਨਹੀਂ, ਕੋਈ ਆਵਾਜ਼ ਨਹੀਂ ਮਗਲੇ ਹਿੱਸੇ ਦੀ।
ਕਹਿਣ ਦਾ ਮਤਲਬ ਗਾਰੰਟੀ ਆ ਆਪਣੀ।
ਫਾਸਟ ਦੂਜੇ ਨਾਂ ਤੇ ਟਰੈਕਟਰ ਹੈਗਾ।
ਦੂਜੇ ਨਾਲ। ਕੀ ਡਿਮਾਂਡ ਕਰਦੇ ਨੇ?
ਡਿਮਾਂਡ ਵੀ ਨਿੱਕੀ ਜੀ ਹੈ, ਕੋਈ ਬਾਹਲੀ ਨਹੀਂ ਕਰਦੇ। ਡਿਮਾਂਡ ਕਰਦਾ ਮੰਡੀ ਦੀ 1,95,000 ਰੁਪਏ।
ਮੰਡੀ ਦੇ 195।
ਹਾਂ।
ਠੀਕ ਆ ਜੀ।
ਮੌਕੇ ਤੇ ਟਰੈਕਟਰ ਦੇ ਦਾਂਗੇ ਯਾਰ, 10,000 ਛੋਟ ਛੱਡ ਦਿੰਦੇ ਇਹ 'ਚ।
185 ਦਾ ਦੇ ਲਓ ਮਿੱਤਰੋ,
185 ਦਾ ਦੇ ਦਾਂਗੇ। 2003 ਮਾਡਲ 744।
ਠੀਕ ਆ ਜੀ।
735 ਦੇ ਰੇਟ 'ਚ।
735 ਦੇ ਰੇਟ 'ਚ ਨਾ।
735।
ਜਾਇਜ਼ ਰੇਟ ਆ ਜਮਾਂ।
ਟਰੈਕਟਰ ਚੈੱਕ ਕਰਾ, ਟਰੈਕਟਰ ਉਵੇਂ ਪਿਆ, ਕੋਈ ਉਹ ਨਹੀਂ ਗੱਲ ਹੈਗੀ, ਕਮੀ ਨਹੀਂ ਕਿਸੇ ਪਾਸੋਂ, ਟਰੈਕਟਰ ਸਾਫ ਸੁਥਰਾ
ਹਾਂ ਹਾਂ ਹਾਂ, ਇੱਕ ਵਾਰੀ ਦੂਰੋਂ ਦਿਖਾ ਦੇ ਵੀਰੇ ਮਾੜਾ ਜਿਹਾ।
ਹਾਂ,
ਲਓ ਅੰਦਰ ਟਰੈਕਟਰ ਤੇ ਦੇਖ ਸਕਦੇ, 185 ਦਾ ਲਿਆ ਸਕਦੇ, 10,000 ਰੁਪਏ ਡਿਸਕਾਊਂਟ ਲਾਤਾ ਭਰਾਵਾਂ ਲਈ ਹੈ
ਪੂਰਾ। ਬਾਕੀ ਥੋੜਾ ਬਹੁਤਾ ਮੌਕੇ ਤੇ ਮਾਣ ਤਾਨ ਕਰਨਾ ਪੈਂਦਾ, ਕਿਉਂਕਿ ਜੇ ਆਪਾਂ ਪਹਿਲਾਂ ਰੇਟ ਉਦਾਂ ਕਰਦੇ ਆ, ਫਿਰ ਅਗਲਾ ਕਹਿੰਦਾ ਯਾਰ ਇੰਨੇ ਕਹੇ ਸੀ, ਹਨਾ।
ਮੌਕੇ ਤੇ। ਹਾਂ
ਥੋੜਾ ਬਹੁਤਾ ਮਾਣ ਤਾਨ ਨਾ ਬੰਦੇ ਆਏ ਦਾ ਕਰਨਾ ਪੈਂਦਾ।
ਹਾਂ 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 ਬਿਲਕੁਲ, ਕਰਨਾ ਪੈਂਦਾ, ਕਰਨਾ ਪੈਂਦਾ। ਬਾਕੀ ਨਗੀਨਾ ਹੀ ਆ ਟਰੈਕਟਰ ਹਨਾ।
ਹਾਂ, ਬਾਕੀ ਟਾਇਰ ਪਟੂ ਪੱਕੇ ਆ ਟਰੈਕਟਰ ਦੇ।
ਟਾਇਰ ਟੂਰ ਪੱਕੇ, ਬਹੁਤ ਸਾਫ ਟਰੈਕਟਰ ਪਿਆ ਜੀ।
ਹਾਂ, ਚੰਗਾ ਟਰੈਕਟਰ।
ਤੇ ਨੰਬਰ ਵੀਰੇ ਬੋਲ ਦੇ ਜਾਂਟੇ ਆਪਣਾ।
9501356301।
9501356301 ਬਾਈ ਦਾ ਨੰਬਰ।
ਪਿੰਡ ਆਪਣਾ ਲੁਹਾਰਾ ਵੀਰੇ, ਜ਼ਿਲ੍ਹਾ ਮੋਗਾ, ਬਾਬੇ ਦਾਮੂ ਸ਼ਾਹ ਵਾਲਾ ਪਿੰਡ ਆ ਲੁਹਾਰਾ, ਅੰਮ੍ਰਿਤਸਰ ਰੋਡ।
ਠੀਕ ਆ ਜੀ, ਠੀਕ। ਲਓ ਵੀ ਬਾਈ ਨੂੰ ਕਾਲ ਕਰ ਲਿਓ, ਟਰੈਕਟਰ ਤੁਸੀਂ ਲਿਜਾ ਸਕਦੇ। 185 ਤੇ 195 ਡਿਮਾਂਡ ਕਰਦਾ ਬਾਈ, 10,000 ਰੁਪਏ ਡਿਸਕਾਊਂਟ ਆ ਟਰੈਕਟਰ ਵਿੱਚੋਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।
ਬਾਕੀ ਆਪਣੇ ਕੋਲ।